ਸਾਡੀ ਦਿੰਦੀ ਆ ਦਸ ਤੋਂ ਬਾਰਾਂ। ਸੌ ਰੁਪਏ ਦੀ ਜੇ ਚੀਜ਼ ਪੈਦਾ ਕਰਦੇ ਆਪਾਂ, ਸਾਡੇ ਲੱਗੇ ਅਠਾਸੀ ਤੋਂ ਨੱਬੇ ਰੁਪਏ, ਅਮਰੀਕਾ ਦੇ ਕਿਸਾਨ ਦੇ ਲੱਗੇ ਦਸ ਤੋਂ ਬਾਰਾਂ। ਹੁਣ ਜਦੋਂ ਦਸ ਤੇ ਬਾਰਾਂ ਵਾਲੇ ਦੀ ਚੀਜ਼ ਪੰਦਰਾਂ ਰੁਪਏ ਵਿਕੀ, ਉਹਦੇ ਤਾਂ ਤਿੰਨ ਰੁਪਏ ਫਿਰ ਵੀ ਬਚ ਗਏ। ਸਾਡੇ ਜੇ ਪਚਾਨਵੇਂ ਮਿਲਣਗੇ ਤਾਂ ਬਚਣਗੇ। ਹੁਣ ਖਰੀਦਦਾਰ ਐਡਾ ਕਮਲਾ ਨਹੀਂ ਹੋਊਗਾ ਜਿਹੜੀ ਕਣਕ ਪੰਦਰਾਂ ਰੁਪਏ ਮਿਲਦੀ ਹੋਈ ਤੇ ਇੱਧਰ ਪਚਾਨਵੇਂ ਮਿਲਦੀ ਹੋਈ, ਪੰਦਰਾਂ ਵਾਲੀ ਖਰੀਦੂਗਾ। ਫਿਰ ਪੰਦਰਾਂ ਵਾਲੀ ਨੂੰ ਸਾਡੀ ਨੂੰ ਆਹ ਜਿਹੜੀ ਕਿਸਾਨ ਖੇਤੀ ਕਰਦੇ ਆ, ਫਿਰ ਤੁਸੀਂ ਕਿੱਲੇ ਦੀ ਬੀਜੋਗੇ, ਕਿੱਲਾ ਛੱਡੋਗੇ ਵੀ ਵਿਕਣੀ ਤਾਂ ਹੈ ਨਹੀਂ। ਤੁਹਾਡੀ ਕਿੱਲਾ ਵੀ ਤੁਹਾਡੇ ਢੋਲਾਂ ਦੇ ਵਿੱਚੋਂ ਕੱਢ ਦੇਣਗੇ। ਕਿਉਂ ਕੱਢ ਦੇਣਗੇ? ਮੈਂ ਜ਼ਿਆਦਾ ਪੰਜਾਬੀ ਉਹ ਗੱਲਾਂ ਕਰਦਾ ਜਿਹੜੀਆਂ ਆਪਾਂ ਆਪਾਂ ਪਰਿਵਾਰ 'ਚ ਬਹਿ ਕੇ ਛੇਤੀ ਸਮਝ ਜਾਣ। ਅੱਜ ਵੀ ਦਸ ਪਰਸੈਂਟ ਲੋਕ ਪੰਜਾਬ ਦੇ ਸਾਡੀ ਕਣਕ ਨਹੀਂ ਖਾਂਦੇ, ਚਾਹੇ ਉਹ ਆੜ੍ਹਤੀਏ ਹੋਣ, ਚਾਹੇ ਉਹ ਡਾਕਟਰ ਹੋਣ। ਉਹ ਕਹਿੰਦੇ ਕੀ ਹੈ ਵੀ ਅਸੀਂ ਤਾਂ ਐਮਪੀ ਚੋਂ ਮੰਗਾਉਂਦੇ ਆ ਕਣਕ, ਅਸੀਂ ਤਾਂ ਰਾਜਸਥਾਨ ਦੀ ਖਾਂਦੇ ਆ। ਕੀ ਕਹਿੰਦੇ ਨੇ, ਇੱਥੇ ਰੇਹ ਜ਼ਿਆਦੇ ਆ। ਭਰਾਵੋ, ਜੇ ਦਸ ਪਰਸੈਂਟ ਅੱਜ ਸਾਡੀ ਕਣਕ ਨਹੀਂ ਖਰੀਦਦੇ, ਹਜੇ ਤਾਂ ਉੱਤੇ ਕੰਟਰੋਲ ਹੈ ਨਾ ਕਿ ਮੱਧ ਪ੍ਰਦੇਸ਼ ਵਾਲੀ ਇਹ ਚਾਰ ਹਜ਼ਾਰ ਨੂੰ ਪੈਂਦੀ ਹੈ ਇੱਥੇ, ਸਾਡੀ ਤਾਂ ਪੱਚੀ ਸੌ ਨੂੰ ਵਿਕਦੀ ਹੈ। ਹੁਣ ਕੰਪਨੀਆਂ ਵੀ ਉਹਨਾਂ ਦੀਆਂ, ਖਰੀਦਦਾਰ ਵੀ ਉਹਨਾਂ ਦਾ, ਵੇਚਣ ਵਾਲਾ ਵੀ ਉਹਨਾਂ ਦਾ। ਉਹਨਾਂ ਨੇ ਇੱਕੋ ਬਿਆਨ ਦੇਣਾ ਹੈ, ਇੱਕੇ ਬਿਆਨ ਦੇ ਨਾਲ ਸਾਡੀ ਪੰਜਾਬ ਦੀ ਕਿਸਾਨੀ ਤਬਾਹ ਹੋ ਜਾਣੀ। ਉਹਨਾਂ ਨੇ ਸਾਡੀ ਕਿਸੇ ਕਣਕ ਦਾ ਸੈਂਪਲ ਭਰ ਕੇ ਇਹ ਕਹਿ ਦੇਣਾ ਕਿ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਕਣਕ ਹੈ ਜ਼ਹਿਰੀਲੀ ਹੈ, ਇਸ ਕਣਕ ਖਾਣ ਨਾਲ ਕੈਂਸਰ ਹੁੰਦਾ, ਮੌਤਾਂ ਹੋ ਜਾਣਗੀਆਂ। ਹੁਣ ਇਹ ਦੱਸੋ ਵੀ ਆਪਣੀ ਕਣਕ ਦੇ ਨੇੜੇ ਦੀ ਕੋਈ ਲੰਘੂ? ਅਗਲਾ ਕਹਿੰਦਾ ਨਾ ਤਾਂ ਮਰ ਗਏ ਨਾ ਪੈਸੇ ਦੇਈਏ, ਕੌਣ ਖਰੀਦੂਗਾ ਤੁਹਾਡੀ ਕਣਕ? ਇਹ ਉਹਨਾਂ ਨੇ ਖੇਡ ਖੇਡਣੀ ਹੈ ਸਾਡੇ ਭਾਰਤ 'ਚ ਆ ਕੇ। ਕਣਕ ਹੋ ਸਕਦਾ ਸਾਡੀ ਵਧੀਆ ਹੋਵੇ, ਪਰ ਸੈਂਪਲ ਤਾਂ ਅਗਲਿਆਂ ਦੇ ਆ ਨਾ। ਸੈਂਪਲ ਲਿਆ ਕੇ ਇਹੀ ਝੋਨੇ ਨਾਲ ਕਰਨਾ ਹੈ। ਹੁਣ ਪ੍ਰਚਾਰ ਇਹ ਕਰਦੇ ਨੇ ਬਈ ਕਿਸਾਨਾਂ ਦੀਆਂ ਜਿੰਸਾਂ ਨਾਲ ਛੇੜਛਾੜ ਨਹੀਂ ਕੀਤੀ। ਅਸੀਂ ਤਾਂ ਸੋਆਬੀਨ ਦੀ ਜਿਹੜੀ ਖੇਤੀ ਕਿਸਾਨ ਕਰਦੇ ਆ ਕਰਨ, ਸੋਆਬੀਨ ਨਹੀਂ ਅਸੀਂ ਮੰਗਾਈ, ਅਸੀਂ ਤਾਂ ਤੇਲ ਮੰਗਾਇਆ। ਅਣਜਾਣ ਤੋਂ ਅਣਜਾਣ ਸਮਝ ਜੂਗਾ ਵੀ ਜਦੋਂ ਸਾਡੇ ਕਿਸਾਨ ਤੋਂ ਵਪਾਰੀ ਖਰੀਦਦਾ, ਉਹ ਤੇਲ ਵਾਸਤੇ ਖਰੀਦਦਾ ਵੀ ਸੋਆਬੀਨ ਚੋਂ ਮੈਂ ਤੇਲ ਕੱਢਣਾ। ਜੇ ਤੇਲ ਹੀ ਬਾਜ਼ਾਰ 'ਚ ਮਿਲਦਾ ਹੋਇਆ ਤੇ ਸੋਆਬੀਨ ਸਾਡਾ ਖਰੀਦੂ ਕੌਣ? ਫਿਰ ਕਹਿੰਦੇ ਜੀ ਮੱਕੀ, ਮੱਕੀ ਨਹੀਂ ਅਸੀਂ ਕਿਸਾਨ ਤੋਂ ਬਾਹਰੋਂ ਮੰਗਾਉਣੀ, ਮੱਕੀ ਤੋਂ ਜਿਹੜੀਆਂ ਵਸਤੂਆਂ ਪੈਦਾ ਹੁੰਦੀਆਂ ਉਹ ਬਾਜ਼ਾਰ।